ਲਓ ਜੀ ਬਾਈ, ਦੇਖੋ ਬਈ ਕਿਵੇਂ ਚੱਲਦਾ 5210 ਬਾਈ, 7 ਫੁੱਟੇ ਸੁਪਰ ਸੀਡਰ ਤੇ A2 gear ਲਾਇਆ ਪਿਆ ਬਾਈ, ਐਨ ਇੱਕ ਨੰਬਰ। ਬਾਈ ਹੁਣ ਆਏ ਆ ਇੰਜਣ ਵਾਲੇ ਪਲਾਟ ਕੰਨੀ, ਉਰੇ ਰੀਲ ਬਣਾਈ ਤੀ ਬਾਈ 128 ਤੇ ਜੱਗੇ ਇਹ 31 ਹੈ 28 ਵੀ ਆ
ਹਾਈ ਹੈ।
ਗਲੂਕੋਜ਼ ਲਾਇਆ ਤਾ ਪੂਰੀ ਨੇ।
ਵੀ ਇਹ ਤਾਂ ਜਮਾਂ ਹੀ ਬਾਈ ਕੁਝ ਵੀ ਨਹੀਂ ਹੋਣਾ।
ਆ ਦੇਖ ਲੈ ਜਿਹੜੇ ਛਿੱਟੇ ਆ, ਲੈ।
ਜਿਹੜਾ ਹੈ ਛਿੱਟਾ ਉਹ ਨਿੱਕਰ ਹੈ, ਇਹ ਵੀ ਲਾਗ ਲਾ ਕੇ ਹੈ, ਵਿੱਚ ਤਾਂ ਕੁਝ ਨਹੀਂ।
ਆਹ ਦੇਖ ਲੈ ਕਿਹੋ ਜਿਹਾ ਪਿਆ। ਵਿੱਚ ਨਹੀਂ ਜੜ ਗਈ।
ਝੁਲਸ ਰੋਗ ਆ, ਕਿੱਥੇ ਪਤਾ ਲੱਗਦਾ?
ਆ ਜੜ ਗਈ।
ਬਾਈ ਝੁਲਸ ਰੋਗ ਪੈ ਗਿਆ ਮੰਡ ਏਰੀਏ 'ਚ। ਦੇਖੋ ਉਹ ਦੇਖ ਯਾਰ ਕਿੱਕਣਾ ਚਮਕਦਾ ਪਰ ਖੇਤ
ਸਾਰੇ ਚੱਕ ਤੇ।
ਦੇਖ ਤਾਂ ਤੇਲੂ ਰਾਮ ਤਾਂ ਨਹੀਂ ਹੈਗਾ।
ਤੇਲੂ ਰਾਮ ਕਿੱਥੇ?
ਝੁਲਸ ਰੋਗ ਆ, ਤੇਲੂ ਰਾਮ ਨਹੀਂ ਹੈਗਾ। ਜਗੇ ਸਪਰੇਅ ਦੀ ਕੱਚ ਰਹਿ ਗਈ ਇੱਕ ਦੀ।
ਇਹਦਾ 5-4 ਦਿਨ ਤੱਕ ਕਰ ਲੋ ਇਕੱਠੀ ਜੀ।
ਹਾਂ
ਹਾਂ
ਸਪਰੇਅ ਵੀ ਕਰ ਲਈ, ਸਭ ਕੁ ਕਰ ਲਿਆ,
ਹਾਂ,
ਪਤਾ ਹੀ ਨਹੀਂ ਲੱਗਿਆ ਯਾਰ ਹੋਇਆ ਕਿਆ ਪਿੱਛੇ ਗਿਆ ਤੇ
ਝੁਲਸ ਰੋਗੇ ਪੈ ਗਿਆ ਬਾਈ, ਦੇ ਹਿਸਾਬ ਨਾਲ ਕੰਮ ਹੈ।
ਹੁਣ ਗਲ ਗਈ।
ਜੜ ਗਲ ਗਈ।
ਗਲ ਗਈ, ਜੜ ਗਲ ਗਈ, ਤੇਲਾ ਨਹੀਂ ਹੈਗਾ। ਹੇਠਾਂ ਧਰਤੀ ਟੇੜਾਂ ਕਿੱਡੇ ਕਿੱਡੇ ਪਾਟੀਆਂ ਪੇ ਗਿੱਠ ਗਿੱਠ ਦੀਆਂ। ਭਾਈ ਇਹ ਮੰਡ ਏਰੀਏ ਚ ਅਸੀਂ ਆਏ ਨੂੰ ਘੁੰਮ ਕੇ ਆਏ ਆ। ਇੱਧਰ ਨੂੰ ਕਹੇ ਜੇ ਖੇਤ ਤੇ ਕਾਕੇ
ਉਹੀ ਉਸ ਆਹੀ।
ਵੀ ਲਾਲ ਜੇ ਹੋ ਗਏ
2 ਤਰੀਕ ਨੂੰ ਬਣਾ ਲਈ ਪੂਰੀ 3 ਦਿਨ ਤੱਕ।
ਬਣਾ ਦਿਓ ਇਹਦੇ ਵਿੱਚ ਹੁਣ ਹੈਗੇ ਆ।
ਬੜਾ ਦੇ ਆ। ਹਾਂ ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੰਡੀ ਚ ਆਏ ਬਾਈ ਘੁੰਮਣ, ਕਹਿੰਦੇ ਇੱਥੇ ਪੂਰੀ ਨੂੰ ਮਿਲੋ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਕਿਆ ਪੈ ਗਿਆ?
ਕਹਿੰਦੇ ਤੇਲੂ ਰਾਮ ਆ ਗਿਆ 13ਵੇਂ ਮਹੀਨੇ।
ਤੇਲੂ ਰਾਮਾ ਕਿ ਝੁਲਸ ਰੋਗ ਆ?
ਦੋਵੇਂ ਇਕੱਠੇ ਹੀ ਆ ਗਏ।
ਦੋਹੇ ਇਕੱਠੇ ਹੀ ਆ ਗਏ।
ਮਾਰੀ ਨਾ ਵੱਢਣੇ ਅੱਜ।
ਉਹ ਆਇਓ ਕਿਆ ਕੰਮ ਦੇ ਪੂਲੀਆਂ ਬਣਾਉਂਦਾ
ਪਰ ਉਰੇ ਆ ਕੇ ਅਸੀਂ ਦੇਖਿਆ ਬਾਈ ਸਿਸਟਮ ਗੱਠਾਂ ਵੀ ਬਣ ਗਿਆ ਵਿੱਚ ਵਿੱਚ ਤਾਂ ਪੂਰੀ ਹੈ ਸਫਾਈ ਕੇ ਚੱਕ ਹੋਇਆ।
ਲੈ ਇੱਥੇ ਤੇਲੂ ਰਾਮ ਨੂੰ ਰੋਂਦੇ, ਇੱਥੇ ਤਾਂ ਸਾਫ਼ ਹੋਇਆ ਪਿਆ।
ਆ ਚੂਹਾ ਰਾਮ ਵੀ ਦੇਖ ਲੈ।
ਚੂਹਾ ਵੀ ਵਿੱਚੇ ਲੱਦ ਲੈ ਕੇ ਦੇਖ ਲੈ ਮਿੱਟੀ।
ਯਾਰ ਜੇ ਇੱਕਣਾ ਗੱਠਾਂ ਚੱਕ ਹੋ ਜਵੇ ਫੇਰ ਤਾਂ ਕੁਛ ਨਹੀਂ ਰਿਹਾ ਥੱਲੇ ਪੂਰੀ।
ਫੇਰ ਤਾਂ ਕੁਛ ਨਹੀਂ, ਇਸ ਵੱਡਿਆ ਬਸ ਭਾਈ ਨਾਲ ਬਹੁਤ ਛੱਡੀ ਦੇਖ ਲੈ, ਕੋਈ ਭੋਰਾ ਨਹੀਂ ਛੱਡਿਆ ਵਿੱਚ।
ਬਈ ਮੰਡੀ 'ਚ ਅਸੀਂ ਆਏ ਆ, ਵਿੱਚ ਵਿੱਚ ਜਿਹੜੇ ਖੇਤ ਆ ਵੀ ਉੱਪਰ ਤੇ ਪੱਤਾ ਸੁੱਕ ਗਿਆ, ਲੱਗੀ ਜਾਂਦਾ ਝੁਲਸ ਰੋਗ ਹੈ ਪੂਰੀ, ਸਾਰਾ ਹੀ ਪੱਤਾ ਸੁੱਕ ਗਿਆ ਉੱਪਰ ਤੇ।
ਹਾਂ
ਜਗੇ ਤੇਰੀ ਜੀਰੀ ਵੀ ਗਿਰ ਜਾਣੀ ਭਾਈ ਹੈਗਾ ਪੂਰੀ। ਉਹ ਪਰਲੇ ਖੇਤ ਮਾ ਦੇਖ ਕਿੱਕਣਾ ਚਮਕਦਾ, ਜਿੱਕਣਾ ਉੱਪਰ ਤੇ ਅੱਗ ਲੱਗ ਗਈ
ਝੁਲਸ ਹੋ ਗਏ ਆ ਭਾਈ, ਝੁਲਸ ਹੋ ਗਿਆ ਤੇ ਜੜ ਗਈ।
ਹੈ। ਝੁਲਸ ਰੋਗ ਆ, ਕਿੱਥੇ ਪਤਾ ਲੱਗਦਾ?
ਆ ਜੜ ਗਈ।
ਬਾਈ ਝੁਲਸ ਰੋਗ ਪੈ ਗਿਆ ਮੰਡ ਏਰੀਏ 'ਚ। ਦੇਖੋ ਉਹ ਦੇਖ ਯਾਰ ਕਿੱਕਣਾ ਚਮਕਦਾ ਪਰ ਖੇਤ
ਸਾਰੇ ਚੱਕ ਤੇ।
ਦੇਖ ਤਾਂ ਤੇਲੂ ਰਾਮ ਤਾਂ ਨਹੀਂ ਹੈਗਾ।
ਤੇਲੂ ਰਾਮ ਕਿੱਥੇ?
ਝੁਲਸ ਰੋਗ ਆ, ਤੇਲੂ ਰਾਮ ਨਹੀਂ ਹੈਗਾ। ਜਗੇ ਸਪਰੇਅ ਦੀ ਕੱਚ ਰਹਿ ਗਈ ਇੱਕ ਦੀ।
ਇਹਦਾ 5-4 ਦਿਨ ਤੱਕ ਕਰ ਲੋ ਇਕੱਠੀ ਜੀ।
ਹਾਂ
ਹਾਂ
ਸਪਰੇਅ ਵੀ ਕਰ ਲਈ, ਸਭ ਕੁ ਕਰ ਲਿਆ,
ਹਾਂ,
ਪਤਾ ਹੀ ਨਹੀਂ ਲੱਗਿਆ ਯਾਰ ਹੋਇਆ ਕਿਆ ਪਿੱਛੇ ਗਿਆ ਤੇ
ਝੁਲਸ ਰੋਗੇ ਪੈ ਗਿਆ ਬਾਈ, ਦੇ ਹਿਸਾਬ ਨਾਲ ਕੰਮ ਹੈ।
ਹੁਣ ਗਲ ਗਈ।
ਜੜ ਗਲ ਗਈ।
ਗਲ ਗਈ, ਜੜ ਗਲ ਗਈ, ਤੇਲਾ ਨਹੀਂ ਹੈਗਾ। ਹੇਠਾਂ ਧਰਤੀ ਟੇੜਾਂ ਕਿੱਡੇ ਕਿੱਡੇ ਪਾਟੀਆਂ ਪੇ ਗਿੱਠ ਗਿੱਠ ਦੀਆਂ।
ਭਾਈ ਇਹ ਮੰਡ ਏਰੀਏ ਚ ਅਸੀਂ ਆਏ ਨੂੰ ਘੁੰਮ ਕੇ ਆਏ ਆ। ਇੱਧਰ ਨੂੰ ਕਿਹੋ ਜਿਹੇ ਖੇਤ ਤੇ ਕਾਕੇ?
ਉਹੀ ਉਸ ਆਹੀ।
ਵੀ ਲਾਲ ਜੇ ਹੋ ਗਏ।
2 ਤਰੀਕ ਨੂੰ ਬਣਾ ਲਈ ਪੂਰੀ 3 ਦਿਨ ਤੱਕ।
ਬਣਾ ਦੇ।
ਬੜਾ ਦੇ ਆ। ਹਾਂ।
ਇਹਦੇ ਵਿੱਚ ਹੁਣ ਹੈਗੇ ਆ।
ਆਹ ਚੀਜ਼।
ਹੈਂ? 4-5 ਦਿਨ ਲਗਾ ਲਾ ਫਿਰ।
ਹਾਂ।
4 ਦਿਨ ਗਿਆ ਮੈਂ।
ਜੇ ਊਂ ਗਿਰ ਗਈ, ਲੰਬੀ ਪੈ ਗਈ।
4-5 ਦਿਨ।
ਮੈਂ ਕਿਆ ਕਰੀਏ, ਆਹ ਚੀਜ਼ ਮਾਰਦੀ ਐ।
ਆ ਹੁਣ ਆ ਪਿਛਲੀ ਪਿਛਲਾ ਹੋਰਾ।
ਯਾਰ ਇਹ ਨਾਲੇ ਬਾਹਰ ਹੈ, ਇਹ ਕਾਹਤੋਂ ਨਹੀਂ ਜਗ੍ਹਾ ਸੁੱਕੀ ਹੈਗੀ?
ਬਿਮਾਰੀ ਵਾਲੇ ਬੂਟੇ ਤੇ ਇਹ।
ਅੱਛਾ। ਉਹ ਜੋ ਕਿ ਉਹ ਦੇਖੇ ਤੇ ਕਿੰਨਾ ਝੁਲਸ ਰੋਗ ਆ ਉਹ ਚ।
ਤੁਹਾਡੇ ਬਚਾਓ ਆ ਬਾਈ ਹਲੇ ਪਿੰਡ।
ਹੈਂ?
ਹੁਣ।
ਪਿੰਡ ਠੀਕ ਆ ਆਪਣੇ ਸਾਰਿਆਂ ਦੇ ਹੀ। ਪਿੰਡ ਵਾਲੀ ਸਾਈਡ ਜਿਹੜੀ ਸੁਰਤਾਪੁਰ ਤੇ ਬਾਈ ਮੂਹਰੇ ਵਾਲੀ ਸਾਈਡ ਬੈਲਟ ਹੈ, ਉਹ ਠੀਕ ਹੈ, ਬੈਲਟ 2 ਪੈ ਜਾਂਦੀ ਹੈ ਪੂਰੀ।
ਹਾਂ, ਇਹ ਬਾਰਡਰ 2।
ਇਹ ਮੰਡ ਵਾਲਾ ਏਰੀਆ ਗੜਬੜ ਆ, ਉਰੇ ਬਿਮਾਰੀ ਛੇਤੀ ਪੈਂਦੀ ਆ।
ਬਾਕੀ ਤੁਹਾਨੂੰ ਉਹ ਇੰਜਨ ਵਾਲੀ ਸਾਈਡ ਦਿਖਾਉਂਗੇ ਉਧਰ ਵੀ ਬਾਈ, ਵੀ ਬਾਈ ਪਤਾ ਨਹੀਂ ਝੁਲਸ ਰੋਗ ਹੈ ਕਿਆ ਏ, ਉੱਪਰ ਤੇ ਸੁੱਕ ਗਏ ਸਾਰੇ ਪੱਤੇ ਜੇ।
ਸਾਡੀ ਆਹ ਧਰਤੀ ਨੂੰ ਬਿਮਾਰੀ ਸਭ ਤੇ
ਆ ਤੱਗੀਆਂ ਕਰ।
ਵੀ ਦੇਖ ਲੈ ਵੀ ਉਹ ਦਾਣਾ ਨਰਮ ਆ ਹਲੇ, ਉੱਪਰ ਤੇ ਸੁੱਕ ਗਈ।
ਵੱਧ ਆਪਣੇ ਆਹ ਏਰੀਆ ਨੂੰ ਪੈਂਦੀ ਆ।
ਵੀ ਜਿੱਕਾ ਅੱਗ ਜੀ ਲੱਗੀ ਹੁੰਦੀ, ਉਹ ਕੰਮ ਹੋਇਆ ਪਿਆ ਏ।
ਸਰਸੋਂ ਨਹੀਂ ਆ। ਮੰਡ ਪਿੱਛੇ ਜਾਂਦਾ ਜਾਂਦਾ ਦਿਨ ਤੋਂ ਦਿਨ। ਨਹੀਂ ਲਾਣ ਖੜਾ ਦਾ ਹਰਾ।
ਆਹ ਤੇ ਪਟਾਸ ਜੀ ਕਿੰਨੀ ਬਣੀ ਵੀ।
ਹਲੇ ਆਪਾਂ ਪਿੰਡ ਵਾਲਿਆਂ ਨੂੰ ਕਹੀ ਜਾਂਦੇ ਵੀ ਆਹ ਕੋਸਾ ਉਰੇ ਦਾ ਬਹੁਤ ਕੋਸਾ ਨਾ ਅੱਗੇ।
ਦਾਣਾ ਹੀ ਬਹੁਤ ਗੰਦਾ ਲੈ, ਪਿਲੇ ਪਿਲੇ ਜਿਹਾ ਦਾਗੀ ਜਿਹਾ ਹੋਇਆ ਵਾ।
ਚੂਹਾ ਰਾਮ।
ਵਜਨ ਵੀ ਨਹੀਂ ਦੇਣਾ।
ਉਹ ਰੇਤਾ ਕਿੱਥੇ ਤੇ ਆ ਗਿਆ?
ਰੇਤਾ ਹੇਠਾਂ ਰੇਤਾ ਹੀ ਹੈ ਇਹਦੇ।
ਅੱਛਾ, ਰੇਤਾ ਕੱਢਤਾ ਚੂਹੇ ਨੇ।
ਹਾਂ, 2 ਫੁੱਟ ਪਰ ਹੇਠਾਂ ਰੇਤਾ ਹੀ ਹੈ।
ਚੂਹਾ।
ਚਲੋ ਪੂਰੀ ਚੱਲੀ ਐ, ਡਰ ਲੱਗਦਾ ਉਰੇ ਦੇਖ ਕੇ।
ਗਾਣਾ ਜੀ ਐਤਕੀ।
ਦੂਈ ਦੇਖਦੇ ਜੱਗੇ। ਇਹ ਕੰਮ ਡਾਮਾ ਡੋਲੇ ਆ ਬਾਈ। ਲੈ ਅਸੀਂ ਹਲਦੀ ਨੂੰ ਰੋਈ ਜਾਂਦੇ ਆ, ਇਹ ਦੂਏ ਲੋਟ ਨਿਸਰੀ ਐ, ਇਹਦੀ ਬੱਲ ਜਮਾ ਹੀ ਹੋਰੇ ਲੋਟ ਦੀ ਐ। ਬਾਈ ਹੁਣ ਆਏ ਆ ਇੰਜਣ ਵਾਲੇ ਪਲਾਟ ਕੰਨੀ। ਉਰੇ ਰੀਲ ਬਣਾਈ ਤੀ ਬਾਈ 128 ਤੇ ਜੱਗੇ, ਇਹ 31 ਐ?
ਆਈ ਆ।
ਆਈ ਹੈ।
28 ਵੀਜ ਆ।
ਗਲੂਕੋਜ਼ ਲਾਇਆ ਤਾਂ ਪੂਰੀ ਨੇ।
ਵੀ ਇਹ ਤਾਂ ਜਮਾ ਹੀ ਬਾਈ ਕੁਝ ਵੀ ਨਹੀਂ ਹੋਣਾ।
ਆ ਦੇਖ ਲੈ ਜਿਹੜੇ ਛਿੱਟੇ ਆ ਲੈ।
ਜਿਹੜਾ ਹੈ ਛਿੱਟਾ ਉਹ ਨਿੱਕਰ ਹੈ।
ਆ ਦੇਖ ਲੈ ਕਿਹੋ ਜਿਹਾ ਪਿਆ।
ਇਹ ਵੀ ਲਾਗ ਲਾ ਗਏ ਆ, ਵਿੱਚ ਤਾਂ ਕੁਝ ਨਹੀਂ।
ਵਿੱਚ ਨਹੀਂ ਹੈਗਾ।
ਇਹਦਾ ਬਾਈ ਇੱਕ ਬੰਬੂ ਵੀ ਨਹੀਂ ਹੋਣਾ ਸਾਰਾ ਵੱਢ ਕੇ। ਕਿਆ ਕਰੂਗਾ ਯਾਰ ਬੰਦਾ।
ਵਢਾਈ ਤਾਂ ਦੇਣੀ ਓ ਪੈਣੀ 4 ਕਿੱਲਿਆਂ ਦੀ।
ਬੜਾਈ ਤਾਂ ਜਾਣੀ ਹੀ ਜਾਣੀ
ਫੇਰ
ਨਹੀਂ ਤਾਂ ਕਟਰ ਮਰਾ ਕੇ ਫਿਰ ਗੁੱਜਰਾਂ ਚਕਾ ਦੇਵੇ, ਗੱਠਾ ਬਣਾ ਦੇਵੇ।
ਹੂੰ।
ਹਾਂ ਬੋਰੀ।
ਇੱਧਰ ਮੇਰੇ ਵੀ ਆਲ ਨਾਲ ਵੀ ਹੋ ਗਿਆ ਦੇਖੋ।
ਇਹਦੇ ਵੀ ਪੈ ਗਿਆ ਝੁਲਸ ਰੋਗ।
ਅਰੇ ਉਹ ਜਿੱਥੇ ਤੱਗੀ ਤੇਲੇ ਦੀ ਉਹਦੀ ਐ ਰੋਡੀ ਦੀ।
ਹੂੰ।
ਲੈ, ਕੋਈ ਦਾਣਾ ਨਹੀਂ ਬਚਿਆ ਲੈ।
ਯੂਰੀਏ ਦੀ ਨਿਸ਼ਾਨੀ ਵਾਲੇ, ਜਿੰਨਾ ਯੂਰੀਆ ਜ਼ਿਆਦਾ ਉਨੀ ਰੋਟੀ ਜ਼ਿਆਦਾ।
ਤੇਲਾ ਪੈ ਗਿਆ। ਹਾਂ। ਉਹ ਜੱਗੇ ਆ ਤੇਲੇ ਨੇ ਗੇਰਤੀ ਕਿ ਆਪਣੇ ਆਪ ਗਿਰ ਗਈ?
ਇਹ ਤਾਂ ਆਪਣੇ ਆਪ ਗਿਰ ਗਈ। ਆਹ ਹੈ ਤੱਗੀ।
ਝੁਲਸ ਰੋਗ ਦੀ।
ਆਹ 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 ਦੇਖੋ। ਆਹ
ਬਾਈ ਇਹ ਪਿਛਲੇ ਸਾਲ ਵਾਲਾ ਕੰਮ ਹੋ ਗਿਆ ਵੀ ਜਿਕਣਾ ਗਿਰਗੀਆਂ ਦੇ ਆਪਣੇ ਆਪ ਗਿਰਨ ਲੱਗ ਗਿਆ ਤੱਗੀਆਂ ਦੇ ਤੱਗੀਆਂ। ਇਹਦਾ ਕੋਈ ਇਲਾਜ ਨਹੀਂ ਹੈਗਾ, ਇਹਦਾ ਇਲਾਜ ਆ ਵਢਾ ਦੋ ਬਸ ਹੁਣ।
ਇਹਦਾ ਕਰੂੰਗਾ ਫਿਰ ਪਿੱਛੇ।
ਇਹ ਵੀ ਗੱਲ ਆ ਭਾਈ, ਖੜਨਾ ਹੀ ਪੈਣਾ 5-7 ਦਿਨ ਹੁਣ।
ਬਾਈ।
ਉਹ ਕਾਲੇ ਨੇ ਕਿਹਾ ਗੁੱਲੀ ਡੰਡਾ ਬੀਜਤਾ ਉਹਦੇ। ਕੱਖ ਹੋ ਗਿਆ।
ਉਹ ਕੰਮ ਹੋ ਗਿਆ ਬਈ ਲਾਸਟ ਮਾ ਜਾ ਕੇ। ਹੁਣ ਗਰਮੀ ਬਹੁਤ ਪੈਣ ਲੱਗ ਗਈ, ਪਾਣੀ ਵੀ ਨਹੀਂ ਲਾ ਸਕਦੇ ਹੈ ਜੱਗੇ ਉਰੇ ਤਾਂ।
ਨਜਾਇਜ਼ ਗਰਮੀ ਆ।
ਹੂੰ,
ਬਾਈ ਆ ਕਹਿੰਦੇ ਸਾਰੇ ਨੇ ਲੰਬਾ ਪੈਣਾ
ਇੱਕ ਤਾਂ ਬਾਈ ਹੁੰਦਾ ਨਾਰਮਲ ਗਰਮੀ, ਇਹ ਤਾਂ ਸਾਰੀ ਹੁਣ ਤੱਕ ਜਿੰਨੀ ਗਰਮੀ ਪਈ ਉਹਨੂੰ ਕੱਟ ਗਈ।
ਜੀ, ਬਹੁਤ ਜ਼ਿਆਦਾ ਗਰਮੀ ਆ।
ਹੂੰ
ਇਹਦਾ ਜੂਨ ਚ ਪੈਂਦੀ ਹੁੰਦੀ, ਆਏ ਪੈਂਦੀ ਹੁਣ।
ਹੂੰ
ਹਾਂ, ਆਉਂਦਾ ਹੀ ਨਹੀਂ।
ਆ ਜੀਰੀ ਲਾਈ ਆ ਗੱਲ ਵੀ ਜ਼ਿਆਦਾ ਨਹੀਂ ਦੀ ਹੈਗੀ।
ਘੱਟ ਹੈ ਜੀ, ਹੁਣ ਤਾਂ ਬਹੁਤ ਜ਼ਿਆਦਾ ਗਰਮੀ ਹੈ, ਨਜਾਇਜ਼ ਗਰਮੀ ਹੋਈ ਵੀ ਬਾਈ। ਲੈ ਬਾਈ, ਜਿੱਧਰ ਨੂੰ ਵੀ ਨਿਗਾਹ ਮਾਰਦੇ ਉਹ ਨੇਤਰ ਬਾਈ ਇਹਨਾਂ ਦੇ ਲੰਘ ਕੇ ਆਏ ਆ, ਉੱਥੇ ਵੀ ਮਾੜਾ ਹੀ ਹਾਲ ਆ, ਉਹ ਵੀ ਬਿਮਾਰੀ ਵਾਲਾ ਖੇਤ ਆ।
ਜਾਂ ਤਾਂ ਹਵਾ ਚੱਲਦੀ ਹੁੰਦੀ ਆ।
ਸੜਕ ਤੇ ਇੱਧਰਲੀ ਸਾਈਡ ਵੀ ਅੱਧੇ ਖੇਤਾਂ ਨੂੰ ਬਿਮਾਰੀ ਹੈ ਵੀ 20% ਬਚੀ ਹੈ।
ਜੀਰੀ ਜੀਰੀ ਵਾਲਾ ਸਮਾਂ ਨਹੀਂ ਹੈਗਾ ਯਾਰ।
ਨਹੀਂ ਪੂਰੀ।
ਜੇ ਐਤਕੀ ਮੀਂਹ ਪਏ ਆ ਤਾਂ ਉਹ ਬਿਮਾਰੀ ਨੇ ਠੋਕ
ਐਤਕੀ ਮੀਂਹ ਪਏ ਆ, ਪਰ ਬੱਟਾ ਪਾ ਚੱਲਿਆ ਬਣ ਨਹੀਂ ਚੱਲੇ ਜੇ ਕੁਣਾ।
ਚੱਲ ਲਿਆ, ਇੱਕ ਵਾਰ
ਹਾਂ, ਬੱਟਾ ਪਾ ਚੱਲ ਲਿਆ
ਚੱਲਿਆ ਹੀ ਚੱਲਿਆ, ਇੱਕ ਗੱਲ ਹੀ ਚੱਲਿਆ।
ਚੱਲ ਲਿਆ।
ਵੀ ਮੀਂਹ ਜ਼ਿਆਦਾ ਦਿਨ ਪਈ ਗਏ ਉਹਨੇ ਮਾਰ ਲਏ। ਅੱਗੇ ਆਏ ਹੁੰਦਾ ਤਾਂ ਵੀ 2-4 ਘੰਟੇ ਪੈ ਲਏ ਬਸ ਹੋ ਜਾਂਦੀ ਸੀ, ਹੁਣ ਤਾਂ ਹਟੇ ਨਹੀਂ 5-7।
ਬਿਮਾਰੀ ਬਹੁਤ ਆ ਪੂਰੇ ਜਿਹੜੇ ਡੋਡੀ ਤੇ ਬਚਾਓ ਆ, ਮਾਲਾਂ ਡੋਡੀ ਬਹੁਤ ਆ ਆਪਣੇ।
ਬਿਮਾਰੀ ਆ ਬਸ ਆਪ ਇੱਕ ਬਰਾਬਰੇ ਕਰਤੇ ਬਾਈ। ਜੇ ਸਹੀ ਹੋਵੇ ਦੇਖੋ ਲੈ, ਬੱਲ ਵੀ ਵਧੀਆ ਏ, ਬਿਮਾਰੀ ਵੀ ਨਾ ਹੋਵੇ, ਫੇਰ ਝਾੜ ਵੀ ਪੂਰਾ ਦੇਖਣੇ ਨੂੰ ਕਿ ਨਹੀਂ। ਲਓ ਜੀ ਬਾਈ, ਦੇਖੋ ਬਈ ਕਿਵੇਂ ਚੱਲਦਾ 52 10 ਬਾਈ, 7 ਫੁੱਟੇ ਸੁਪਰ ਸੀਡਰ ਤੇ A2 gear ਲਾਇਆ ਪਿਆ ਬਾਈ, ਐਨ ਇੱਕ ਨੰਬਰ। ਤੇ ਸਫਾਈ ਦੇਖ ਲਓ ਬਾਈ, SMS ਲਵਾ ਕੇ ਉਹਦੇ 12ਵਾਂ ਵਢਾਈ ਪਈ ਆ। ਸਫਾਈ ਕਿੰਨੇ ਕਾ, ਸਫਾਈ ਵੀ ਤੁਸੀਂ ਦੇਖ ਸਕਦੇ ਆ ਜੀ ਖੜੇ ਜੁੰਡਿਆਂ 'ਚ। PR 777 ਬੀਜ ਬੀਜਿਆ ਵਾ ਤਾਂ ਬਾਈ ਉਰੇ ਬਿਮਾਰੀ ਵਾਲਾ, ਬਹੁਤ ਬਿਮਾਰੀ ਪਈ ਵੀ ਤੀ। ਉੱਦਾਂ ਬਾਈ ਹੈ ਨਜ਼ਾਰਾ ਇਹ ਸੰਦ ਦਾ, ਬਾਰ-ਬਾਰ ਖੇਤ ਵਾਹਣ ਦੀ ਲੋੜ ਨਹੀਂ ਪੈਂਦੀ ਹੈਗੀ, ਇੱਕ ਵਾਰ 'ਚ ਸਾਰੇ ਕਾਟੋ ਗਲੇਸ ਕਰ ਦਿੰਦਾ ਇਹ। ਪਤਾ ਕਿੰਨੇ ਚੱਕਰਾਂ 'ਤੇ ਚੱਲਦਾ? 1800। ਕਿੰਨੇ ਚੱਕਰਾਂ 'ਤੇ ਚੱਲਦਾ?
1800।
ਠੀਕ ਚੱਲਦਾ। ਮੈਂ ਤਾਂ ਉੱਦਾਂ ਗਿਆ ਮਾ ਹੈ ਨਹੀਂ ਯਾਰ, ਇੱਕ ਵਾਰ 'ਚ ਸਾਰਾ ਕੁਝ ਕਰ ਦਿੰਦਾ ਇਹ।
ਸਾਹਮਣੇ ਅੱਗ ਲਾਉਣੀ ਦੀ।
ਲੈ ਬਾਈ, ਖੇਤ ਬਣ ਗਏ ਐਨ ਜੈਂਗੋ।
ਹੋਰ ਕਿਆ।
ਪ੍ਰਧਾਨ ਯਾਰ, ਉਹ ਤਾਂ ਚੂਹੇ ਦੀ ਖੱਡ ਪੈ ਗਈ, ਉਹਨੇ ਮੇਰੀ ਬੱਸ ਕਰਾਤੀ।
ਬੱਲੇ ਬੱਲੇ।
ਖੱਡ ਨਹੀਂ ਬੰਦ ਹੋਈ, ਉਹਨੇ ਬੱਸ ਕਰਾਤੀ, ਅੱਧਾ ਘੰਟਾ ਲੱਗ ਗਿਆ।
ਹਾਂ,
ਪਾਣੀ ਲਾਇਆ ਦਾ ਧਾਨਾਂ ਨੂੰ। ਖੱਡੇ ਬਹੁਤ, ਪਤਾ ਨਹੀਂ ਕਿੱਥੇ ਲੱਭੀ ਨਹੀਂ ਹੈਗੀ, ਬੱਸ ਹੋ ਗਈ।
ਖੱਡਾਂ ਨਹੀਂ ਲੱਭਣੀਆਂ, ਪੁਰਾਣੀਆਂ ਖੱਡਾਂ ਨਾ।
ਹਾਂ ਬਾਈ, ਜਿਹੜੇ ਉੱਚੇ ਖੇਤ ਐ ਵੀ ਉਹਨੂੰ ਪਾਣੀ ਲਾਉਂਦੇ ਖੱਡ ਖੁੱਡ ਕੋਈ ਨਹੀਂ ਲੱਭਦੀ।
ਨਹੀਂ ਲੱਭ।
ਚੂਹੇ ਵੀ ਮਾਰੋ ਮਾਰ ਨਿਕਲੇ ਆ ਬਰੀਕ।
ਤੂੰ ਇਹਦੇ ਵਿੱਚ ਬਹੁਤ ਆ।
ਨਜ਼ਾਰਾ ਪ੍ਰਧਾਨ, ਹੋਰ ਸੰਦ ਪਾਉਣ ਗਏ ਤੇ ਨਜ਼ਾਰਾ ਇਹਦਾ।
ਹੈਂ? ਹਾਂ ਬਾਈ, ਆਪਣੇ ਬਹੁਤ ਅੱਗ ਦਾ ਵੀ ਬਹੁਤ ਫਾਇਦਾ। ਮੈਨੇ ਉਹਦੇ ਦੇਖੀ ਜਾਈ, ਪੁਲਿਸ ਦੀ ਗੱਡੀ ਦਾ ਨਹੀਂ ਆਉਂਦੀ, ਚਾਰ ਜਣੇ ਨੂੰ ਅੱਗ ਲਾਉਣੇ ਨੂੰ ਨਾਲ।
ਇੱਕ ਦੇਖ ਲੈ ਪ੍ਰਧਾਨ ਵੀ 7 ਫੁੱਟਾ ਵਧੀਆ ਚਲਾਉਂਗਾ ਇਹ, 8 ਨਹੀਂ ਇਹਨੂੰ ਚਾਹੀਦਾ, 7 ਹੀ ਚਾਹੀਦਾ।
ਹਾਂ।
ਪਾਵਰ ਦੇ ਹਿਸਾਬ ਨਾਲ, ਨਾਲੇ ਅੰਡਰ ਲੋਡ ਚੱਲਦਾ ਇਹ।
ਹਾਂ, ਉਹਨੇ ਚੱਲਦਾ।
ਬਾਕੀ ਭਾਈ ਇਹਦਾ ਵੇਟ ਬੂਟ ਵੀ ਦੇਖ ਕੇ ਆਉਣਾ ਸੀ, ਟਾਈਮ ਨਹੀਂ ਲੱਗਦਾ ਹੈ। ਚੁੱਲ੍ਹਾ?
ਹਾਂ, ਚੁੱਲ੍ਹਾ ਤਾਂ ਲੈਣਾ ਜੱਗੇ ਤੇ ਅੱਜ ਲਿਆਵਾਂਗੇ, ਕੋਈ ਨਹੀਂ।
ਅੱਛਾ, ਚੁੱਲ੍ਹਾ ਲਿਆਉਂਗੇ।
ਕੱਲ ਨੂੰ 2-3 ਦਿਨ ਚ ਲਾ ਦੇਣਾ, ਬਾਕੀ ਦੇਖਦੇ।
ਪ੍ਰਧਾਨ ਉਰੇ ਵੀ ਜਾਵੀ
ਆ ਜਾ ਵੀ ਦੇਖਤੇ ਅਸਲ ਵਿੱਚ ਸਿੱਧਾ।
ਕਣਕ ਬੀਜਣੀ ਹੋਣੀ ਐਤਕੀ।
ਕਣਕ ਜੇ ਲੋਟ ਲਾ ਕੇ ਬੀਜਣੀ ਨਹੀਂ, ਕਾਲੀ ਕੂੰਗੀ ਪੈ ਗਈ, ਚਿੱਟੀ ਕੂੰਗੀ ਪੈ ਗਈ।
ਜਵੀ ਠੀਕ ਹੈ,
ਜਵੀ ਤਾਂ ਮੈਂ ਮੱਕੀ ਬੀਜ ਦਾਂਗੇ।
ਸੁੱਕਾ ਸੌਦਾ ਏ।
ਹਾਂ ਹਾਂ, ਹੋਰ ਕਿਆ।
ਟਪਾ ਲਾ ਫਿਰ ਗੇਰ। ਲੋਵਰ ਲੀਵਰ ਥੱਲੇ ਹੀ ਹੈ ਦੋਹੇ।
ਹਾਂ, ਨਹੀਂ, ਲੀਵਰਾਂ 'ਚ ਚੱਕਣਾ ਪੈਂਦਾ ਖੇਤ ਪੋਲਾ।
ਹਾਂ, ਪੋਲਾ ਏ, ਚੂਹੇ ਕਰਕੇ ਦਬਦਾ ਏ।
ਹਾਂ ਹਾਂ, ਪਰਾਲੀ ਬਹੁਤ ਆ।
ਹਾਂ ਹਾਂ, ਅੱਜ ਬਾਈ ਆ ਦੇਖੋ, ਆ ਵਿੱਚ ਪਈ ਐ, ਉਦਣ ਘੱਟ ਦੀ 26ਵਾਂ ਘੱਟ ਤਾਂ
ਅੱਜ ਤੇਲ ਵੱਧ ਪੀਊਗਾ। ਹੈਂ? ਹਾਂ, ਛੱਬੀ ਘੱਟ ਦੀ, ਪਰਾਲੀ ਜ਼ਿਆਦਾ।
770 ਬੀਜ ਹੈ।
ਹਾਂ, ਲੋਡ ਮੰਨਦਾ ਟਰੈਕਟਰ।
ਚੱਲ ਗਲ ਜਾਣਾ ਵਿੱਚ, ਨਜ਼ਾਰਾ ਵੀ ਇਹਦਾ ਫਿਰ ਪੰਜ ਛੇ ਟਰਾਲੇ ਦਾ ਕੰਮ ਕਰਨਾ।
ਯਾਰ। ਹਾਂ ਹਾਂ, ਹੋਰ ਚੱਲਿਆ।
ਮੈਂ ਨਹਾਉਣਾ ਹੈ ਪ੍ਰਧਾਨ ਯਾਰ, ਉਹ ਪੱਛ ਪੁੱਛੀਏ ਗਰਦਨ 'ਤੇ ਵੱਜੇ, ਬਹੁਤ ਲੜਦੇ ਆ।
ਆ ਜੀ ਘੰਟਾ ਲਾ ਕੇ ਘਰਾਂ
ਹਾਂ, ਫੇਰ ਆ ਜਾਊਗਾ। ਚੱਲ ਖਿੱਚ ਦੇ ਗੱਡੀ, ਆ ਜਾਊਗਾ, ਨਹਾ ਕੇ ਆਉਂਗਾ।
ਆਉਂਗਾ ਪੱਕਾ। ਪੂਰੀ ਲੈ ਜੀ। ਹੁਣ ਮੈਨੂੰ ਪਤਾ ਲੱਗ ਗਿਆ, ਮੈਨੂੰ ਜੱਗੇ ਨੇ ਦੱਸਤਾ।
ਹਾਂ ਜੀ, ਹਾਂ,
ਚਲੋ ਕਿਹੜੇ ਚਲਾਇਆ ਕਦੇ, ਕਹਿੰਦਾ ਬ੍ਰੇਕ ਦੱਬ ਕੇ ਮੋੜ ਕੇ ਲਾਈ ਜਾ।
ਅੱਛਾ, ਜੱਗੇ ਨੇ ਦੱਸਤਾ ਹੈ ਵੀ ਬ੍ਰੇਕ ਦੱਬ ਕੇ ਮੋੜ ਕੇ ਲਾਈ ਜਾ।
ਅੱਜ ਤਕਲੀਫ ਹੀ ਨਹੀਂ ਹੈਗੀ। ਹਾਂ, ਕਹਿੰਦਾ ਮਾੜੀ ਜਿਹੀ ਬ੍ਰੇਕ ਦੱਬ ਕੇ ਮੋੜ ਕੇ ਲਾਈ ਜਾ। ਅੱਬਲ ਮੈਂ ਮੋੜ ਤੇ ਬ੍ਰੇਕ ਨਹੀਂ ਲਾਉਣੀ ਪੈਂਦੀ ਹੈਗੀ।
ਬੈਕ ਕਰਦਾ ਹੀ ਨਹੀਂ ਪ੍ਰਧਾਨ, ਉੱਕਣੀ ਲੋਟ ਆ ਜਾਂਦਾ,
ਹਾਂ, ਬਸ ਸਾਹਮਣੇ ਲਿਆ ਕੇ ਆਇਆ ਕਰਕੇ ਫਿਰ ਐ ਤੋੜ ਦੇ।
ਲੋਟ ਹੈ,
ਮੈਨੂੰ ਜੱਗੇ ਨੇ ਦੱਸਤਾ, ਬਹੁਤ ਨਜ਼ਾਰਾ।
ਕੌ ਪੈ ਗਿਆ।
ਹੋਰ ਕੀ ਆ, ਹੋਰ ਤਾਂ ਜੇ 50 ਕਿੱਲੇ ਪਵਾ ਲਾ।
ਵੀ John Deere tractor ਬਾਈ ਇਦਾਂ ਦੀ ਚੀਜ਼ ਹੈ, ਨਾ ਤਾਂ ਰਾਟ ਪਾਉਂਦਾ ਨਾ ਬੰਦਾ ਥੱਕਦਾ ਇਹਦੇ ਪਰ। ਨਜ਼ਾਰੇ ਦਾ ਟਰੈਕਟਰ ਹੈ ਬਾਈ। ਲੈ ਮੂਰੇ ਪਰਾਲੀ ਆ, ਪਿੱਛੇ ਦੇ ਲੋ, ਐਨ ਵਿੱਚੇ ਕਾਟੋ ਗਲੇਸ ਕਰਦਾ ਜਾਂਦਾ ਬਾਈ। ਵੀ ਇਹ ਵੀ ਬਾਈ ਜਿਹੜੀ ਚੀਜ਼ ਆਈ ਹੈ ਵਧੀਆ ਚੀਜ਼ ਹੈ, ਕਾਮਯਾਬ ਹੈ। ਲਓ ਜੀ ਬਾਈ, ਜਵੀ ਵਾਲਾ ਗਿਆ ਤਾਂ ਨਿਬੜ, ਰਹਿ ਕਹਿੰਦੇ ਵੱਟਾਂ, ਵੱਟਾਂ ਵੀ ਪਾ ਛੱਡੀਆਂ।
ਦੇਖੋ ਬਾਈ, ਜੀਰੀ ਵੱਢ ਕੇ ਉਰੇ ਜੁੰਡੇ ਦੇ ਜੁੰਡੇ ਜਾਂਡੇ ਗਾਇਬ ਹੋ ਗਏ, ਸਭ ਵਿੱਚੇ ਵੜ ਗਏ। ਸੁਪਰ ਸੀਡਰ ਨੇ ਵਿੱਚੇ ਮਲਾਈ ਬਣਾਤੀ। ਦੇਖੋ, ਕੋਈ ਜੁੰਡਾ ਨਹੀਂ ਦਿਖਦਾ, ਕੋਈ ਕੁਛ ਨਹੀਂ ਹੈਗਾ, ਵਿੱਚੇ ਕੱਟ ਕੋਲੇਸ ਹੋ ਗਿਆ ਬਾਈ। ਜੇ ਪ੍ਰੋਪਰ ਸੰਦ ਭਾਂਡਾ ਹੋਵੇ ਬਾਈ, ਫੇਰ ਲੋਟ ਆ ਕੰਮ। ਬਾਕੀ ਛੋਟੇ ਟਰੈਕਟਰ ਦੇ ਵੱਸ ਦੀ ਗੱਲ ਨਹੀਂ ਹੈਗੀ ਸੁਪਰ ਸੀਡਰ ਬਾਈ। ਜਿਹੜੇ 3 ਸਪੀਡ ਆਏ ਆ, ਇਹ ਥੋੜੇ ਜ਼ਿਆਦਾ ਕਾਮਯਾਬ ਆ, 2 ਸਪੀਡ ਥੋੜਾ ਜਿਹਾ ਘੱਟ ਹੈ। ਪਰ ਦੋਏ ਵੱਟਾਂ ਪਾਉਣੀਆਂ ਬਾਈ, ਦੋਏ ਪਾਉਣੀਆਂ ਵੱਟਾਂ
ਹਾਂਜੀ। ਹਾਂ, ਮੈंने ਦੋਵੇਂ ਪਾ ਦੇਣੀ ਯਾਰ।
ਜ਼ਿਆਦਾ। ਆਹੋ ਚੱਲ, ਇਹ ਕਿਹੜੇ ਇੰਨਾ ਪਾਣੀ ਲੱਗਣਾ, ਧਾਨ ਵਾਲਾ ਕੰਮ ਤਾਂ ਹੈ ਨਹੀਂ।
ਹੋਰ ਕੀ ਆ। ਠੀਕ ਆ ਜੀ ਸਾਹਿਬ।
ਮੈਂ ਤਾਂ ਉਹ ਕਹਿੰਦਾ ਨਾ, ਮੈਂ ਜੁੰਡੇ ਜਾਂਡੇ ਦੇ ਵਿੱਚੇ ਮਿਲਾਤੇ।
ਦੇਖ ਲੈ ਫਿਰ ਹਮਨੇ।
ਜੇ ਟਰੈਕਟਰ ਬੜਾ ਹੋਵੇ ਫਿਰ ਬੰਦਾ ਕੁਝ ਵੀ ਕਰ ਸਕਦਾ।
ਹਾਂ, ਪਰ 7 ਫੁੱਟਾ ਬਹੁਤ ਵਧੀਆ ਚੱਲਦਾ।
ਧੱਕਾ ਵੀ ਨਹੀਂ ਟਰੈਕਟਰ ਗੱਲ 7 ਫੁੱਟੇ ਨੂੰ ਪਾਉਣ ਨੂੰ ਤਾਂ 8 ਵੀ ਪਾ ਲਈ, ਫਿਰ ਧੱਕਾ ਥੋੜਾ ਜਿਹਾ।
ਹਾਂ, ਹੋਰ ਕੀ ਆ। ਨਹੀਂ ਨਹੀਂ, ਫਿਰ ਧੱਕਾ ਉਹਨੇ ਲੋਡ ਪਾ ਚੱਲਣਾ।
ਉਹ ਤਾਂ ਹੈਗਾ ਹੀ ਹੈ।
ਹਾਂ, ਮਲਚਰ।
ਉਹ ਮਲਚਰ ਚੱਲਦਾ ਪ੍ਰਧਾਨ।
ਪਰ ਬਾਈ
ਐਤਕੀ ਅੱਗ ਵਾਲਾ ਸਿਸਟਮ ਘੱਟੇ ਆਪਣੇ, ਮੈਂ ਦੇਖਿਆ ਹੈ ਨਹੀਂ,
ਹਾਂ ਹਾਂ, ਹੁਣ ਸਾਨੂੰ ਚਲੋ ਇੱਕ ਟਰੈਕਟਰ ਕਰਕੇ ਹੋ ਗਿਆ, ਅਗਲੇ ਨੂੰ ਦੀ ਲੋੜ ਹੀ ਨਹੀਂ ਆਪਣੇ,
ਲੋੜ ਨਹੀਂ ਹੈਗੀ ਬਾਈ, ਸਹੀ ਗੱਲ ਹੈ।
ਗੱਲ ਕੁਛ ਨਹੀਂ।
ਬਾਕੀ ਆਏ ਆ ਪ੍ਰਧਾਨ, ਆ ਜਿਹੜਾ ਆਪਣੇ ਗੁੱਜਰ ਗਾਜਰ ਆ, ਇਹਨਾਂ ਨੇ ਵੀ ਚੱਕ ਲੈਣੇ ਗੱਠਾਂ ਬਥੇਰੀਆਂ।
ਚੱਕ ਤਾਂ ਲੈਣੀ ਆ।
ਕਰਿਆ ਤਾਂ ਕੱਲ ਮੈਂ ਫੋਨ, ਉਹ ਕਹਿੰਦਾ ਵੀ ਹਾਲੇ ਕੰਮ ਚੱਲਿਆ ਨਹੀਂ ਹੈਗਾ, ਕਹਿੰਦਾ ਸਾਨੂੰ ਤਾਂ ਦੋ ਕਟਰ ਮਾਰ ਕੇ ਅਸੀਂ ਆਪੇ ਚੱਕ ਲੈਣੀ ਆ।
ਹਾਂ। ਰਾਜੀ ਸਰਪੰਚ ਦੇ ਗੱਠਾਂ ਬਣਾਈਆਂ ਪਈਆਂ।
ਹਾਂ, ਉਹ ਕਹਿੰਦਾ ਹਾਲੇ ਖੇਤ ਹੀ ਨਹੀਂ ਹੈਗੇ, ਉਹ ਲੇਬਰ ਵੀ ਪੈਂਦੀ, ਪੰਜ ਸੱਤ ਬੰਦੇ ਆ। ਉਹ ਕਹਿੰਦਾ ਵੀ ਯਾਰ ਕੰਮ ਜਿਹਾ ਖੁੱਲ ਗਿਆ ਸੀ ਜਰੇ ਖਿੱਚਣਾ ਹੈ।
ਕੰਮ ਖੁੱਲਣਾ ਹੀ ਨਹੀਂ,
ਟਮਾਟਰ ਲਈ ਰਹਿਣਾ।
ਟਮਾਟਰ ਲਈ ਰਹਿਣਾ। ਆ ਦੇ ਲੈ ਮੱਛਰ ਮਾਰਤਾ ਇਹਨੇ 2 ਕਿੱਲਿਆਂ 'ਚ, ਉਹ ਥੱਲੇ ਮਾਰ ਕੇ ਇਕਣਾ ਕਰਨਾ, ਮੈਨੂੰ ਲੱਗਦੀ ਪਲਟਾਵੇਂ ਬੰਨ ਗਏ।
ਪਲਟਾਵੇਂ ਮਾਰੂਗੇ, ਪਲਟਾਵੇਂ ਵੀ ਠੀਕ ਹੈ।
ਪਲਟਾਵੇਂ ਠੀਕ ਹੈ, ਥੋੜੇ ਕਰਕੇ ਮਾਰੇ।
ਬਾਈ ਸਾਡੇ ਇੱਧਰ ਟਰੈਕਟਰ ਆ ਗਏ ਹੁਣ ਕਈ ਨਵੇਂ 4x4 ਵੀ, ਉਹ ਪਲਟਾਵੇਂ ਵਧੀਆ ਖਿੱਚਦੇ ਆ।
ਹਾਂ, ਬਹੁਤ ਵਧੀਆ ਉਹਨੇ।
ਅਗਲਾ ਕਹਿੰਦਾ ਵੀ ਹੁਣ ਉਹ ਟਰੈਕਟਰ ਲਿਆ ਤਾਂ ਫਿਰ ਕੰਮ ਵੀ ਲਓ।
ਹੋਰ ਕੀ ਆ।
ਉਹੀ ਕੰਮ ਆ ਪ੍ਰਧਾਨ,
ਹਾਂ, ਹੁਣ ਆ ਦੇਖ ਲੈ ਤੂੰ 1000 ਰੁਪਈਏ ਦੇ ਅਟੇ ਸੱਟੇ Diesel ਖਾਦਾ।
ਕਿੱਲੇ ਨੂੰ 900 ਦਾ ਇੱਕ ਕਿੱਲੇ ਦਾ ਵਧੀਆ ਬਣ ਗਿਆ।
ਹਾਂ, 900 ਤਾਂ ਰੱਖ ਲੈ। ਹਾਂ, ਵਧੀਆ ਬਣ ਗਿਆ, ਕੋਈ ਅੱਗ ਦੀ ਨਹੀਂ, ਕੋਈ ਨਹੀਂ ਮੋੜੀ ਆ ਸਾਈਡਾਂ ਵੀ ਇੱਧਰ ਨਾ ਲੱਗ ਜਾਵੇ ਅੱਗ, ਇੱਧਰ ਨਾ ਲੱਗ ਜਾਵੇ।
ਬਾਈ ਜੇ ਪਹਿਲੇ ਗੇਰਵਾ ਵਾਹੁਣਾ ਏ ਥੋੜਾ ਜਿਹਾ ਵੱਧ ਤੇਲ ਲੱਗ ਜੂਗਾ, ਕਿ ਤੋਰਾ ਘੱਟ ਹੈ, ਦੂਏ ਮਾ ਠੀਕ ਹੈ।
ਦੂਏ ਚ ਵਧੀਆ ਚੱਲਦਾ ਵੀ ਨਹੀਂ।
ਕਿੰਨੇ ਚੱਕਰ?
ਚੱਕਰ 1800।
1800 ਚੱਕਰਾਂ 'ਤੇ ਠੀਕ ਚੱਲਦਾ।
ਆ ਦੇ ਲੈ, ਨਾਲੇ 777 ਤੀ ਖਿੱਲ ਬਣਾਤੀ।
777 ਵੀ ਤਾਂ ਬਾਈ ਵੀ ਮਨ ਜਿਹਾ ਮਾਰ ਕੇ ਬੈਠਣਾ ਪੈਂਦਾ ਵੀ ਹੌਲੀ ਕੰਮ ਹੈ ਇਹਦਾ।
ਮਨ ਮਾਰ ਕੇ ਬੈਠਣਾ ਪੈਂਦਾ।
ਹਾਂ, ਵੀ ਐ ਨਹੀਂ ਵੀ ਤਵੀਆਂ ਮੰਗਣ ਪਾਟ ਪਾ ਕੇ ਮਿੰਟ 'ਚ ਲੰਘ ਗਿਆ।
ਨਹੀਂ ਨਹੀਂ, ਮਨ ਮਾਰ ਕੇ। ਜੱਗੇ ਨੇ ਬਹੁਤ ਵਧੀਆ ਤਰੀਕਾ ਦੱਸਿਆ, ਚੱਲ ਉਹੀ ਗੱਲ ਫੇਰ ਚੱਲ ਪਈ।
ਹਾਂ,
ਤੇ ਉਹ ਕਹਿੰਦਾ ਬ੍ਰੇਕ ਦੱਬ ਕੇ ਮੁੜੀ ਆ ਬਸ, ਪਤਾ ਵੀ ਲੱਗਿਆ ਮੈਨੂੰ, ਚਾਹੇ ਮੈਂ ਤੁਹਾਨੂੰ ਦੱਸਿਆ 50 ਕਿੱਲੇ ਵਜੇ ਵਾਲਾ ਹੁਣ ਮੇਰੇ ਤੇ।
ਪਤਾ ਵੀ ਨੀ ਲੱਗਿਆ, ਭੇਤ ਪੈ ਗਿਆ।
ਹਾਂ, ਹੁਣ ਮੈਨੂੰ ਭੇਤ ਪੈ ਗਿਆ। ਪਹਿਲੇ ਦਿਨ ਤਾਂ ਮੈਨੂੰ ਡਰ ਲੱਗਿਆ, ਫਿਰ ਹੁਣ ਕੱਲ ਵੀ ਮੈਂ ਤੈਨੂੰ ਫੋਨ ਨਹੀਂ ਕਰਿਆ, ਮੈਂ ਕਿਹਾ ਚੱਲ ਇੱਕ ਗੇੜਾ ਮੈਂ ਹੀ ਦਿੰਦਾ ਵੀ ਡੌਲ ਨਾ ਵੱਢ ਹੋਵੇ, ਪਤਾ ਨਹੀਂ ਨਾ ਲੱਗਦਾ ਹੈਗਾ। ਠੀਕ ਨਹੀਂ।